کر سو کیاسی کروڑ روپیہ پلیز لکھ لو تو جنتا پارٹی پروٹیکٹ کرنا گا بھارتی جنتا پارٹی گل کرنی ہے جنتا پارٹی کے بلارے تو ہے نہیں اتنے جنتا پارٹی کا کوئی ممبر ہے نہیں پہلے یہ آلریڈی چلے گیا مینو پتا گا کہ کانگرس پارٹی نے بی جے پی نو پروٹیکٹ کرنا گا تو ہوں لکھ لو ہوں لکھ لو کہ جہاں چار سو کیاسی کروڑ روپے کی گل کر دے ن گے ਔਰ 481 ਕਰੋੜ ਰੁਪਏ ਜਦੋਂ 1 ਫਰਵਰੀ 2025 ਨੂੰ ਪਲੀਜ਼ ਤੁਸੀਂ ਬੋਲਣਾ ਤੁਸੀਂ ਪ੍ਰਗਟ ਸਿੰਘ ਜੀ ਤੁਸੀਂ ਬੋਲੋ ਇੱਧਰ ਕੀਮਾ ਜੀ ਇੱਧਰ ਤੁਸੀਂ ਤੁਸੀਂ ਬੋਲਣਾ ਪ੍ਰਗਟ ਸਿੰਘ ਜੀ 1 ਫਰਵਰੀ 1 ਫਰਵਰੀ 2025 ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ ਉਸ ਦੇ ਅੰਦਰ ਡਿਸਾਸਟਰ ਮੈਨੇਜਮੈਂਟ ਦੇ ਕਿੰਨੇ ਪੈਸੇ ਰੱਖੇ ਜਾਂਦੇ ਨੇ 481 ਕਰੋੜ ਰੁਪਏ 481 ਕਰੋੜ ਰੁਪਏ ਰੱਖੇ ਜਾਂਦੇ ਨੇ ਉਹ ਕਹਿੰਦੇ ਪੰਜਾਬ ਲਈ ਵੀ ਮੈਂ ਸਾਥੀ ਹਾਂ ਦਸਰਾ ਦਿਨ ਉਹ ਪੰਜਾਬ ਲਈ ਨਹੀਂ ਪੂਰੇ ਦੇਸ਼ ਭਰ ਦੇ ਅੰਦਰ ਉਹ ਪੈਸਿਆਂ ਦਾ ਅਵੰਟਨ ਹੁੰਦਾਗਾ ਉਹ ਪੈਸੇ ਜਿਹੜੇ ਬੰਡੇ ਜਾਂਦੇ ਨੇ ਕਿ ਉਹ ਹਿਮਾਚਲ ਨੂੰ ਵੀ ਮਿਲਦੇ ਨੇ ਉਹ ਰਣਾਚਲ ਪ੍ਰਦੇਸ਼ ਨੂੰ ਵੀ ਮਿਲਦੇ ਨੇ ਕਿ ਉਹ ਦਿੱਲੀ ਨੂੰ ਵੀ ਮਿਲਦੇ ਨੇ ਉਹ ਪੰਜਾਬ ਨੂੰ ਵੀ ਮਿਲਦੇ ਨੇ ਜੇਕਰ ਉਹ ਵਰਤ ਲੈ ਜਾਣ ਤਾਂ ਠੀਕ ਆ ਜੇਕਰ ਨਾ ਵਰਤੇ ਜਾਣ ਜਿਹੜੇ ਸਰਦਾਰ ਜੀ ਗੱਲ ਕਰਦੇ ਸੀ ਤਾਂ ਉਹਦੇ ਤੇ ਵਿਆਜ ਦੇਣਾ ਪੈਂਦਾਗਾ ਉਹਦੇ ਤਾਂ ਸਾਨੂੰ ਵਿਆਜ ਦੇਣਾ ਪੈਣਾਗਾ ਜਿਹੜੀ ਤੁਸੀਂ ਹੁਣ ਕਹਿੰਦੇ ਹੋ ਕਿ ਜੇ 8000 ਕਰੋੜ ਰੁਪਇਆ 12000 ਕਰੋੜ ਰੁਪਇਆ ਜੇ ਅਸੀਂ ਉਹਨੂੰ ਵਰਤਾਂਗੇ ਤਾਂ ਉਹ ਸਾਡੀ ਬੋਰਿੰਗ ਲਿਮਟ ਤੋਂ ਕੱਟਿਆ ਜਾਊਗਾ ਉਹ ਬੋਰਿੰਗ ਲਿਮਟ ਤੋਂ ਮਾਈਨਸ ਹੋਊਗਾ ਔਰ ਉਸ ਦੇ ਉੱਤੇ ਸਭ ਤੋਂ ਮਹਿੰਗਾ ਵਿਆਜ ਦੇਣਾ ਪਊਗਾ 8.15% 8.15% ਦਾ ਵਿਆਜ ਦੇਣਾ ਪਊਗਾ ਇਹ ਸੈਂਟਰ ਸਰਕਾਰ ਦੀਆਂ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਕੋਲ ਸਾਥ ਹੀ ਜਿਹੜੇ ਲਗੇ ਔਰ ਟੀਵੀ ਤੇ ਦੇਖ ਕੇ ਅਖਬਾਰਾਂ ਤੇ ਪੜ੍ਹ ਕੇ ਉਹਨਾਂ ਫਿਗਰਾਂ ਨੂੰ ਜਿਹੜਾ ਕਦੇ ਨਾ ਕਦੇ ਬੋਲ ਦਿੰਦੇ ਨੇ ਬਾਅਦ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ ਬਚਾਉਣਾ ਪੈਂਦਾ ਡਿਸਾਸਟਰ ਮੈਨੇਜਮੈਂਟ ਐਕਟ ਕਦੋਂ ਲਾਗੂ ਹੁੰਦਾ ਮੈਂ ਸਾਥੀਆਂ ਨੂੰ ਪੁੱਛਣਾ ਚਾਹੁੰਦਾ ਮੰਨ ਜੋ ਸੀਐਮ ਸਾਹਿਬ ਡਿਸਾਸਟਰ ਮੈਨੇਜਮੈਂਟ ਐਕਟ ਜਿਹੜਾਗਾ ਉਹ 2010 ਚ ਬਣਦਾਗਾ ਔਰ ਹਿਸਾਬ ਕਿਤਾਬ ਸਾਡੇ ਸਾਥੀ ਪਿਛਲੇ 30 ਸਾਲਾਂ ਦਾ ਲਈ ਜਾਂਦੇ ਆ اور میں چاہتا گا کہ پائی ادا ہی دس دو میرے بھول بھول گئے تیان سال بار رہی ہے بہت سارے جو سابقا کیبنٹ منتری بیٹھے, بیٹھے ن گے سارے سابقہ کیبنٹ متری بیٹھے لیں گے اورلکولیشن کیا ہوگا تُسیں انہوں نے حصے میں ممبر ہوو گے جنہوں کی وہ پیسے خرچے نے گے جنہاں کیبنٹ نے وہ پیسے خرچے نے گے انہوں نے حصہ رہے ਉਹਨਾਂ ਕੈਬਨਿਟ 'ਚ ਬੈਠ ਕੇ ਤੁਸੀਂ ਪਾਸ ਕਰਦੇ ਰਹੋਗੇ ਇਹ ਪੈਸਾ ਕਿੱਥੇ ਲੱਗਣਾਗਾ ਕੋਵਿਡ ਕਦੋਂ ਆਇਆ ਸੀ ਸ਼ਾਇਦ ਭੁੱਲ ਗਏ ਹੋਵੋਗੇ ਕੋਵਿਡ ਸਮੇਂ ਸਰਕਾਰ ਕੀ ਦੀ ਸੀ ਕੋਵਿਡ ਸਮੇਂ ਪੰਜਾਬ ਸਰਕਾਰ ਕੀ ਦੀ ਸੀਗੀ ਪੰਜਾਬ ਜਾਣਦਾ ਕਿ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਕਿੰਨੇ ਪੈਸੇ ਖਰਚੇ ਡਿਸਾਸਟਰ ਮੈਨੇਜਮੈਂਟ ਦੇ ਬੋਡ ਦੇ ਫੰਡ ਚੋਂ ਇਹ ਤਾਂ ਪੜ੍ਹ ਕੇ ਆ ਜਾਂਦੇ ਇਹ ਤਾਂ ਦੇਖ ਕੇ ਆ ਜਾਂਦੇ ਸਿੱਧਾ ਹੀ ਕਹਿਤਾ ਕਿ ਸਰਕਾਰ ਨੂੰ ਕ੍ਰਿਟੀਸਿਜ਼ਮ ਕਰਨਾਗਾ ਭਗਵੰਤ ਬਾਦ ਨੂੰ ਕੇਦ ਲਾਗਾ ਉਹਦੇ ਖਿਲਾਫ ਕੁਝ ਬੋਲ ਲਾਗਾ ਕੋਈ ਨਾ ਕੋਈ ਕੱਢ ਲਈਏ ਯਾਰ ਮੇਰਾ ਛੱਪ ਗਿਆ ਉਹੀ ਬੋਲ ਦੋ ਜਿਹੜਾ ਛੱਪ ਗਿਆ ਉਹੀ ਬੋਲ ਦੋ ਮੈਂ ਹਾਊਸ ਦੇ ਸਾਹਮਣੇ ਰੱਖਣਾ ਚਾਹੁੰਨਾਗਾ 2017 ਤੋਂ ਲੈ ਕੇ 22 ਤੱਕ ਮੈਂ ਤੁਹਾਨੂੰ ਕਰੈਕਟ ਕਰ ਦਿਆਂ 2017 ਤੋਂ ਲੈ ਕੇ 22 ਤੱਕ 2061 ਰੁਪਏ ਸੈਂਟਰ ਵੱਲੋਂ ਡਿਸਾਸਟਰ ਮੈਨੇਜਮੈਂਟ ਤੱਕ ਚਾਹੀਏ ਔਰ ਜਿਹਦੇ ਵਿੱਚੋਂ 1678 ਕਰੋੜ ਰੁਪਿਆ ਤੁਹਾਡੇ ਵੱਲੋਂ ਐਕਸਪੈਂਡੀਚਰ ਆ ਖਰਚਿਆ ਗਿਆਗਾ ਖਰਚਾ ਕੀਤਾ ਗਿਆਗਾ ਔਰ ਸਾਡੇ ਸਾਹਮਣੇ ਵੀ ਮੰਨਦਾ ਕਿ ਪੈਸੇ ਆਏ ਨੇਗੇ 1582 ਕਰੋੜ ਰੁਪਏ ਆਇਆਗਾ ਜੀ 269 ਕਰੋੜ ਰੁਪਏ ਸੇ ਖਰਚੇ ਨੇਗੇ ਇਹ ਕੇਂਦਰ ਸਰਕਾਰ ਦੀ ਕੰਟਰੀਬਿਊਸ਼ਨ ਆ ਔਰ ਜਿਹੜੀ ਕੰਟਰੀਬਿਊਸ਼ਨ ਤੁਸੀਂ ਬਿਆਜ਼ ਦਰ ਬਿਆਜ਼ ਲਾ ਰਹੇ ਹੋ ਉਹ ਮੈਂ ਸਮਝਦਾ ਤੁਸੀਂ ਇੱਕ ਪੰਜਾਬ ਵਿਰੋਧੀ ਰੋਣ ਨਵਾਉਣ ਦਾ ਕੰਮ ਕਰ ਰਹੇ ਹੋ ਉਹ ਜਿਹੜੇ ਪੈਸੇ ਦਿੰਦੇ ਨੇਗੇ ਜੋ ਖਰਚੇ ਨਾ ਜਾਣ ਮੰਨ ਲਓ ਸੀਐਮ ਸਾਹਿਬ ਉਹਨਾਂ ਤੇ ਆਪਰੂ ਵਿਆਜ ਦੇਣਾ ਪੈਂਦਾਗਾ

ਕੈਬਨਟ ਦਾ ਹਿੱਸਾ ਸੀਗੇ ਮਾਨਜੋ ਕੈਪਟਨ ਸਾਹਿਬ ਦਾ ਵੀ ਹਿੱਸਾ ਸੀ ਚੰਨੀ ਸਾਹਿਬ ਦਾ ਵੀ ਹਿੱਸਾ ਸੀ ਕੀ ਤੁਸੀਂ ਕੈਬਨਟ ਚ ਜਾ ਕੇ ਬੈਠ ਕੇ ਦਸਕਤ ਕਰਕੇ ਆ ਜਾਂਦੇ ਸੀਗੇ ਕੀ ਤੁਸੀਂ ਕੈਬਨਟ ਦੇ ਫੈਸਲਿਆਂ ਨੂੰ ਫੋਲੋ ਨਹੀਂ ਕਰਦੇ ਸੀ ਕੀ ਤੁਸੀਂ ਉਹਨਾਂ ਕੈਬਨਟਾਂ ਚ ਪੜ ਕੇ ਨਹੀਂ ਜਾਂਦੇ ਸੀ ਜੰਡੇ ਕੀ ਤੁਸੀਂ ਸਿਰਫ ਉੱਥੇ ਹਰਲੇ ਲੌਣ ਜਾਂਦੇ ਸੀਗੇ ਬੜਾ ਅੱਛਾ ਲੱਗਿਆ ਮੈਂ ਦੇਖ ਰਿਹਾ ਸੀਗਾ ਕਿ 1 ਮਿੰਟ ਬਾਅਦ 12000 ਕਰੋੜ ਰੁਪਇਆ 12000 ਕਰੋੜ ਰੁਪਇਆ ਓ ਭਾਈ ਪਹਿਲਾਂ ਪੜ੍ਹ ਕੇ ਤਾਂ ਆ ਜਾਂਦੇ ਤੁਸੀਂ ਸਰਕਾਰ ਜੋਗੋਂ ਅਸੀਂ ਤਾਂ ਮੈਂ ਦੇਖ ਰਿਹਾ ਸੀ ਕਿ ਅਸੀਂ ਤਾਂ ਟਾਟ ਵਾਲੇ ਸਕੂਲ ਚ ਪੜਿਆ ਮਾਨ ਸਾਹਿਬ ਗਰੀਬ ਘਰਾਂ ਚੋਂ ਆਇਆਂਗੇ ਉੱਠ ਕੇ ਗਰੀਬ ਪਰਿਵਾਰਾਂ ਚੋਂ ਉੱਠ ਕੇ ਆਇਆਂਗੇ ਇਹ ਤਾਂ ਬੜੇ ਬੜੇ ਕਾਨਵੈਂਟ ਸਕੂਲਾਂ ਚ ਪੜ੍ਹ ਕੇ ਆਏ ਨੇਗੇ ਜਿੱਥੇ ਇਕਨੋਮਿਕਸ ਸਿਖਾਈ ਜਾਂਦੀ ਆ ਜਿੱਥੇ ਪੈਸਿਆਂ ਦਾ ਆਦਾਨ-ਪ੍ਰਦਾਨ ਹੁੰਦਾ ਸਾਨੂੰ ਤਾਂ ਸਾਡੇ ਘਰ ਦੇ ਕਦੇ 1 ਰੁਪਿਆ ਦਿੰਦੇ ਸੀ ਕਦੇ 2 ਰੁਪਏ ਦਿੰਦੇ ਸੀਗੇ ਤੁਸੀਂ ਤਾਂ ਤੁਹਾਡੇ ਤਾਂ ਘਰ ਦੇ ਤੁਹਾਨੂੰ ਤੁਹਾਡੇ ਤਾਂ ਉਸ ਸਮੇਂ ਬੈਂਕਾਂ 'ਚ ਖਾਤੇ ਹੁੰਦੇ ਸੀਗੇ ਤੁਸੀਂ ਤਾਂ ਜਾ ਕੇ ਜਿੱਥੇ ਤੁਹਾਡਾ ਸਕੂਲ ਹੁੰਦਾ ਸੀਗਾ ਉੱਥੇ ਸਕੂਲ 'ਚੋਂ ਪੈਸੇ ਕਢਾ ਕੇ ਆਪਣੇ ਵਰਦੇ ਸੀਗੇ ਅਸੀਂ ਤਾਂ ਉਹ ਗਰੀਬ ਲੋਕ ਆ ਜਿਹੜੇ ਜਦੋਂ ਪਰਦੇ ਸੀਗੇ ਤੇ ਸਾਨੂੰ ਤਾਂ ਸਾਡੇ ਬਾਬਾ ਸਾਲ ਦੇ ਅੰਦਰ ਇੱਕ ਅੱਧੀ ਪੈਂਟ ਕਮੀਜ਼ ਐ ਇੱਕ ਅੱਧਾ ਕੁੜਤਾ ਪਜਾਮਾ ਸਮਾਨ ਦੇ ਸੀਗੇ ਅਸੀਂ ਤਾਂ ਉਹਦੇ ਨਾਲ ਹੀ ਅੱਬਦਾ ਸਾਰਾ ਸਾਲ ਗੁਜ਼ਾਰਾ ਕਰਦੇ ਸੀ ਮੇਰਾ ਕਹਿਣ ਦਾ ਪਾਬਾ ਇਕਨੋਮੀ ਦੀ ਸਮਝ ਮੇਰਾ ਕਹਿਣ ਦਾ ਪਾਬਾ ਅਰਥਸ਼ਾਸਤਰੀ ਏ ਅਰਥਚਾਰ ਇਸ ਜਿਹੜੀ ਸਮਝਾ ਉਹ ਤੁਹਾਨੂੰ ਜ਼ਿਆਦਾ ਹੋਣੀ ਚਾਹੀਦੀ ਹੈ ਸਾਡੇ ਤੋਂ ਪੱਲੇ ਕਿਨ ਅਫਸੋਸ ਕਿ ਤੁਸੀਂ ਕਦੇ ਗੱਲ ਕਰਦੇ ਹੋ ਸ਼ੇਰ ਸਿੰਘ ਨੂੰ ਹਟਾ ਦਿਓ ਸ਼ੇਰ ਸਿੰਘ ਤੇ ਕਾਰਵਾਈ ਕਰ ਦਿਓ ਕਿਉਂ ਤੁਹਾਨੂੰ ਦਲ ਚੰਗੇ ਨਹੀਂ ਲੱਗਦੇ ਪੰਜਾਬ ਦੇ ਕਿਉਂ ਤੁਹਾਨੂੰ ਗਰੀਬ ਲੋਕਾਂ ਦੇ ਲੋਕ ਨੌਕਰੀਆਂ ਤੇ ਲੱਗੇ ਚੰਗੇ ਨਹੀਂ ਲੱਗਦੇ ਹੈਗੇ ਤੁਸੀਂ ਉਹਨਾਂ ਨੂੰ ਬਾਹਰ ਨੇ ਇਹ ਗੱਲ ਕਹਿ ਰਹੇ ਹੋ ਕਿ ਨਹੀਂ ਉਸ ਬੰਦੇ ਦੇ ਖਿਲਾਫ ਕਾਰਵਾਈ ਕਰ ਦਿਓ ਪਹਿਲਾਂ ਥੋੜਾ ਬਹੁਤਾ ਪੜ ਲਿਆ ਕਰੋ ਸਰਦਾਰ ਜੀ ਫਿਰ ਉਸ ਤੋਂ ਬਾਅਦ ਗੱਲ ਕਰ ਲਿਆ ਕਰੋ ਮੇਰਾ ਕਹਿਣ ਦਾ ਪਾਪ ਕਿ ਤੁਸੀਂ ਹਮੇਸ਼ਾ ਹੀ ਸਾਡੇ ਪੰਜਾਬ ਨੂੰ ਗੁੰਮਰਾਹ ਕਰਨ ਦਾ ਗੱਲ ਕੀਤਾ ਤੁਸੀਂ ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਮੈਂ ਸਮਝਦਾ ਲਾਸ਼ਾਂ ਤੇ ਰਾਜਨੀਤੀ ਕਰਨ ਦਾ ਯਤਨ ਕੀਤਾ ਆ ਹੁਣ ਕਾਂਗਰਸ ਪਾਰਟੀ ਦੇ ਬੁਲਾਰੇ ਬੋਲ ਰਹੇ ਸੀਗੇ ਕੀ ਕਹਿ ਰਹੇ ਸੀ ਮੈਂ ਸੀਐਮ ਸਾਹਿਬ ਤੁਸੀਂ ਸ਼ਾਇਦ ਚਲੇ ਗਏ ਸੀਗੇ ਕੀ ਕਹਿ ਰਹੇ ਸੀ ਇਹ ਕਿ ਜਿਹੜਾ ਰੰਗਲਾ ਪੰਜਾਬ ਦਾ ਫੰਡ ਮਾਨਯੋਗ ਸੀਐਮ ਸਾਹਿਬ ਨੇ ਬਣਾਇਆ ਚੜ੍ਹਦੀ ਕਲਾ ਦਾ ਫੰਡ ਉਹਦੇ ਤੇ ਪੈਂ ਦੇਸ਼ ਭਰ ਦੇ ਲੋਕਾਂ ਨੂੰ ਐਨਆਰਆਈਆਂ ਨੂੰ ਬੇਨਤੀ ਕਰਦੇ ਆ ਕਿ ਕੁਝ ਪੈਸੇ ਨਾ ਦਿੱਤੇ ਜਾਣ ਇਹ ਬੇਨਤੀ ਕਿਹਦੇ ਵੱਲ ਹੋਈ ਸੀ آج ہاؤ سن رہا یہ بےنٹی ہوئی پارٹی ویتو پتا لگتا کہ کانگریس پارٹی پنجاب رو دیا کانگریس پارٹی جہی آ وہ لاشاں راجنیتی کرن دی آ چاہے چراسی سیدھا سپیکر صاحب بولنا پو گا چاہے چوراسی کی گل کر لیے پنجاب دے دے چہر جٹائر پاکے سالے گئے کانگریس پارٹی نے راجنیتی کی تھی ہڑ آئے کانگرس پارٹی نے راجنیتی کر رہے ہیں میرا خیال ہے باجوا صاحب انہوں کمپلیٹ کر لیا دو سو بال آپ کر لیں گے مان جب سپیکر صاحب مان سپیکر صاحب ਤੁਸੀਂ ਇਹਨਾਂ ਨੂੰ ਕੰਪਲੀਟ ਕਰ ਲਿਓ ਹਾਊਸ ਦੇ ਅੰਦਰ ਤੁਸੀਂ ਬੈਠੇ ਹੋ ਇਹਨਾਂ ਨੂੰ ਕੰਪਲੀਟ ਕਰ ਯੂ ਕੈਨ ਇਹ ਹਾਊਸ ਦੇ ਅੰਦਰ ਆਨ ਰਿਕਾਰਡ ਆ ਸਾਰੇ মিডিਆ ਦੇ ਸਾਥੀ ਬੈਠੇ ਲਗੇ ਦੋ ਤਿੰਨ ਫਲੋਰਾਂ ਭਰੀਆਂ ਪਈਆਂ ਲਗੀਆਂ ਸਾਰੇ মিডিਆ ਨੇ ਦੇਖਿਆ ਕਿ ਕਿਸ ਤਰ੍ਹਾਂ ਲੀਡਰ ਆਫ ਦੀ ਆਪੋਜੀਸ਼ਨ ਦੇਸ਼ ਪਰ ਦੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਪੰਜਾਬ ਦੇ ਅੰਦਰ ਇੱਕ ਵੀ ਪੈਸਾ ਨਾ ਦਿੱਤਾ ਜਾਵੇ ਪੰਜਾਬ ਦੇ ਲੋਕਾਂ ਦੀ ਮਦਦ ਨਾ ਕੀਤੀ ਜਾਵੇ ਤੋ ਇਤੋਂ ਪਤਾ ਲੱਗਦਾਗਾ ਕਿ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ ਤੁਸੀਂ ਹਰ ਪੀੜਤਾ ਦੀ ਮਦਦ ਐਫਐਮ ਸਾਹਿਬ ਨੂੰ ਕੰਪਲੀਟ ਕਰ ਲੈਂਦੇ ਤੁਸੀਂ ਬੈਠੋ ਬੈਠੋ ਲੈਟ ਹਿਮ ਕੰਪਲੀਟ ਤੁਸੀਂ ਬਾਅਦ ਕਲੈਰੀਫਾਈ ਕਰ ਦਿਓ ਪੀੜਤਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ ਮੈਂ ਤਾਂ ਹੈਰਾਨ ਸੀਗਾ ਜਦੋਂ ਸਾਥੀ ਗਏ ਇੱਕ ਢੋਕਾ ਦਾ ਬਣਾ ਲਿਆ ਮੈਨੂੰ ਤਾਂ ਦਾ ਨਾਮ ਨਹੀਂ ਪਤਾ ਸੀਗਾ ਕਿਉਂਕਿ ਜਹਾਜ਼ਾਂ ਚ ਬੈਠ ਕੇ ਸਰਵੇ ਕਰਨ ਦੇ ਮਾਹਰ ਸੀਗੇ ਜਹਾਜ਼ਾਂ ਜਾਂਦੇ ਜਦੋਂ ਪੁਰਾਣੀਆਂ ਸਰਕਾਰਾਂ ਸੀਗੀਆਂ ਜਹਾਜ਼ਾਂ ਚ ਮਾਈਨਿੰਗ ਚੈੱਕ ਕਰਦੇ ਸੀ ਜਹਾਜਾਂ ਤੇ ਜਾ ਕੇ ਸਰਵੇ ਕਰਦੇ ਸੀਗੇ ਉਹ ਫਿਰ ਦੇਖਿਆ ਕਿ ਯਾਰ ਇੱਕ ਘੜੁਕਾ ਜਾਂ ਬਣਾ ਲਓ ਪਾਣੀ ਚ ਕਿਤੇ ਪੈਰ ਨਾ ਗਦੇ ਹੋ ਜਾਣ ਉਹ ਘੜੁਕੇ ਚ ਬਹਿ ਕੇ ਚਲੇਗਾ ਔਰ ਜਦੋਂ ਇਹਨਾਂ ਦੇ ਇੱਕ ਸਾਥੀ ਜਿਹੜਾ ਚੁਣਿਆ ਹੈ ਐਮਐਲਏ ਨਵਾਈ ਦਾਗਾ ਉਹਨੇ ਕਿਹਾ ਕਿ ਮੈਨੂੰ ਵੀ ਬਿਠਾ ਲਓ ਕਹਦੇ ਪਿੱਛੇ ਆਪ ਕਾਕਾ ਫੋਟੋ ਲੈਣ ਦੇ ਫੋਟੋ ਤੇ ਨਹੀਂ ਆਉਣੀ ਚਾਹੀਦੀ ਫੋਟੋ ਮੇਰੀ ਆਉਣੀ ਚਾਹੀਦੀ ਆ ਫੋਟੋ ਸ਼ੂਟ ਕਰਵਾਉਣ ਲਈ ਗਈ ਸੀ ਏਟ ਸ਼ੋਕ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਫੋਟੋ ਸ਼ੂਟ ਕਰਵਾਉਣ ਦੀ ਆਦੀ ਆ ਲਾ ਕੇ ਲੋਕਾਂ ਦੇ ਦੁੱਖਾਂ ਦਰਦਾ ਜੀ ਹਿੱਸਾ ਪਾਉਣ ਦੀ ਗੱਲ ਕਰਦੇ ਆ। ਸੋ ਮੈਂ ਸਪੀਕਰ ਸਾਹਿਬ ਇਸ ਗੱਲ ਤੇ ਆਉਣਾਗਾ ਕਿ ਮੰਨ ਲਓ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 31 ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ 31 ਅਗਸਤ ਨੂੰ ਟਾਈਮ ਰੈਂਦੇ ਇਹ ਲੈਟਰ ਲਿਖਿਆ ਕਿ ਪੰਜਾਬ ਦਾ 20000 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਪੰਜਾਬ ਦੇ ਜਿਹੜੇ ਐਸਡੀਆਰਐਫ ਐਕਟ ਦੇ ਨੋਰਮਸ ਨੇ ਜਿਹੜੀਆਂ ਉਹਦੀਆਂ ਸ਼ਰਤਾਂ ਲਗੀਆਂ ਉਹ ਨਰਮ ਕੀਤੀਆਂ ਜਾਂ ਇੱਕ ਗੱਲ ਦੀ ਰਿਕਵੈਸਟ ਇੱਕ ਮਿੰਟ ਜੀ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰ ਸੂਚੀ ਵਿੱਚ ਦਰ ਆਈਟਮਾਂ ਦੇ ਖਤਮ ਹੋਣ ਤੱਕ ਵਧਾ ਦਿੱਤਾ ਜਾਵੇ ਸਹਿਮਤੀ ਸਦਨ ਜੀ ਕੰਟੀਨਿਊ ਕਰੋ ਜੀ ਸੋ ਮੇਰਾ ਕਹਿਣ ਦਾ ਪਾਪ ਕਾਂਗਰਸ ਪਾਰਟੀ ਦਾ ਲੋਕਪ੍ਰੋਪੀ ਚਿਹਰਾ ਪੰਜਾਬ ਪ੍ਰੋਦੀ ਚਿਹਰਾ ਔਰ ਲਾਸ਼ਾਂ ਤੇ ਰਾਜਨੀਤੀ ਕਰਨ ਵਾਲਾ ਚਿਹਰਾ ਉਹ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰنگਾ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਔਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ ਕਿ ਰੈਜ਼ੋਲੂਸ਼ਨ ਸਾਡੇ ਸਾਥੀ ਵਰਿੰਦਰ ਕੋਲ ਜੀ ਦੇ ਔਰ ਬਿਹਾਫ ਆਫ ਸੀਐਮ ਪੜਿਆ ਕਿ ਦੇ ਖਿਲਾਫ ਆ ਰੈਜ਼ੋਲੂਸ਼ਨ ਉਹ ਰੈਜ਼ੋਲੂਸ਼ਨ ਆ ਸੈਂਟਰ ਸਰਕਾਰ ਦੇ ਖਿਲਾਫ ਉਹ ਰੈਜ਼ੋਲੂਸ਼ਨ ਆ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਖਿਲਾਫ ਉਸ ਲੈਟਰ ਦੀ ਜਿਹੜੀ ਲੈਟਰ ਦੀ ਮੈਂ ਗੱਲ ਕਰ ਰਿਹਾ ਸੀ ਮਾਨਯੋਗ ਸੀਐਮ ਸਾਹਿਬ ਦੀ ਉਸ ਗੱਲ ਦੀ ਤਾਇਤ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਵੀ ਕਰਕੇ ਗਏ ਨੇ ਪੰਜਾਬ ਚ ਆਏ ਸੀ ਉਹਨਾਂ ਨੇ ਵੀ ਸਾਡੇ ਉਸ ਲੈਟਰ ਦੀ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਲੈਟਰ ਲਿਖਿਆ ਉਹਦੀ ਕਾਪੀ ਮਾਰਦੇ ਹੋਏ ਲਿਖਿਆ ਕਿ ਮੈਂ ਵੀ ਲੈਟਰ ਲਿਖ ਰਿਹਾ ਕਿ 20000 ਕਰੋੜ ਰੁਪਇਆ ਪੰਜਾਬ ਨੂੰ ਦਿੱਤਾ ਜਾਵੇ ਪਰ ਅਜਬਸੋਖ ਕਾਂਗਰਸ ਪਾਰਟੀ ਜਿਹੜੀ ਆ ਉਹ ਇਸ ਗੱਲ ਦਾ ਵਿਰੋਧ ਕਰਦੀ ਨਜ਼ਰ ਆਈ ਸੋ ਮੈਂ ਇਹ ਗੱਲ ਸਪਸ਼ਟ ਕਰਦਾ ਹਾਂ ਸੌਸ ਦੇ ਰਾਈ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਹਰ ਕੋਸੇ ਹਰ ਪੀੜਤ ਵਿਅਕਤੀ ਨੂੰ ਕਿ ਹੁਣ ਤੱਕ ਉਹ 1600 ਕਰੋੜ ਰੁਪਇਆ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਕੇਂਦਰ ਸਰਕਾਰ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਅਨਾਉਂਸ ਕੀਤਾਗਾ ਮੈਂ ਇਸ ਫਲੋਰ ਤੇ ਕਹਿਣਾਗਾ ਉਹਦੇ ਚੋਂ 1 ਰੁਪਇਆ 1 ਠਵਾਨੀ 1 25 ਪੈਸੇ ਹੁਣ ਤੱਕ ਨਹੀਂ ਆਏ ਜਿਹੜੇ ਪੈਸੇ ਆਏ ਨੇ ਮੈਂ ਕਰਕ ਕਰਦੇ ਆ 240 ਕਰੋੜ ਰੁਪਇਆ ਉਹ ਸਿਰਫ ਸਿਰਫ ਜਿਹੜੇ ਬਜਟ ਦੇ ਅੰਦਰ ਪ੍ਰਬੰਧ ਕੀਤਾ ਗਿਆ ਸੀ ਜਿੰਨਾ ਪੈਸਿਆਂ ਦਾ 1 ਫਰਵਰੀ 1 ਫਰਵਰੀ ਤੁਸੀਂ ਦੇਖ ਲਿਓ ਸਾਈਡ ਤੇ ਜਾ ਕੇ 1 ਫਰਵਰੀ 2025 ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ ਉਸ ਸਮੇ ਮੈਡਮ ਨਰਬਲਾ ਸੀਤਾਰਾਮ ਜੀ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀ ਉਹਦੇ ਸਦੋ 40 ਕਰੋੜ ਰੁਪਏ ਦੀ ਕਿਸ਼ਤ ਆਈ ਹੈਗੀ ਸੋ ਇਤੋਂ ਬੜਾ ਲੱਗਦਾ ਕਿ ਕੇਂਦਰ ਸਰਕਾਰ ਜਿਹੜੀ ਆ ਭਾਜਪਾ ਜਿਹੜੀ ਆ ਉਹ ਦਿਲ ਤੋਂ ਪੰਜਾਬ ਨੂੰ ਕਿਵੇਂ ਨਫ਼ਰਤ ਕਰਦੀ ਆ ਅੱਜ ਦੋ ਸਾਥੀ ਸੀ ਉਹਨਾਂ ਦੇ ਅਫਸੋਸ ਤਿੰਨ ਚਾਰ ਤਾਂ ਹੋਰ ਵੀ ਬੈਠੇ ਲੰਗੇ ਜਿਹੜੇ ਸਿੱਧੇ ਜਾਂ ਸਿੱਧੇ ਰੂਪ ਚ ਉਦਰੀ ਸਟਾਈਚ ਲੜਨਗੇ ਜਾਂ ਜਾਣਗੇ ਜਾਂ ਕੰਮ ਕਰਨਗੇ ਆਪਣਾ ਜਿਆਦਾ ਤਨੀ ਇਹਨਾਂ ਨਹੀਂ ਮੈਨੂੰ ਪਤਾ ਸੀ ਤੇ ਦੋ ਜਿਹੜੇ ਜਿਹੜੇ ਦੋ ਸਾਥੀ ਸੀ ਚੰਗਾ ਹੁੰਦਾ ਜੇ ਆਜੋ ਆਪਣੀ ਗੱਲ ਰੱਖਦੇ ਜਿਉ ਆਪਣੀ ਗੱਲ ਕਰਦੇ ਦੱਸ ਕੇ ਜਾਂਦੇ ਕਿ 1600 ਕਰੋੜ ਰੁਪਏ ਚੋਂ ਕਿੰਨੇ ਪੈਸੇ ਆ ਗਏ ਕਿਉਂਕਿ ਭਾਜਪਾ ਅਲਟੀਬੇਲਲੀ ਉਹਨਾਂ ਨੂੰ ਤਾਂ ਦੱਸਦੀ ਦੱਸਦੀ ਆ ਪਰਾਜ ਦੇਸ਼ ਦੇ ਸਾਹਮਣੇ ਪੰਜਾਬ ਦੇ ਸਾਹਮਣੇ ਚਿਹਰਾ ਨੰਗਾ ਹੋ ਗਿਆ ਕਿ ਇੱਕ ਵੀ ਪੈਸਾ ਜਿਹੜਾ ਪੰਜਾਬ ਦੇ ਖਜ਼ਾਨੇ ਚ ਨਹੀਂ ਆਇਆ ਇਸੇ ਗੱਲ ਕਰਕੇ ਅਸੀਂ ਸਾਰੇ ਇਕੱਠੇ ਨਗੇ ਸਾਡੇ ਸਾਰੇ ਮੰਤਰੀ ਮੈਂ ਦੇਖ ਰਿਹਾ ਸੀਗਾ ਚਾਹੇ ਲਾਲ ਚੰਦ ਜੀ ਆ ਚਾਹੇ ਸਾਡੇ 43 ਵਾਲਾ ਸਾਹਿਬ ਨੇ ਹਰਜੋਤ ਬੈਂਤ ਜੀ ਆ ਲਾਲ ਲਾਜੀਤ ਭੋਲਰ ਜੀ ਨੇ ਸਾਰੇ ਐਮ ਐਲ ਏ ਸਾਹਿਬ ਜਿੰਨੇ ਪਿੱਛੇ ਬੈਠੇ ਨੇਗੇ ਕੱਲਾ ਕੱਲਾ ਬੰਦਾ ਸਰ ਸਪੀਕਰ ਸਾਹਿਬ ਕੱਲੇ ਕੱਲੇ ਬਦਰ ਇਹ ਜੀ ਕਿ ਆਪਦੇ ਹਲਕੇ ਚ ਆਪਦੇ ਹਲਕੇ ਤੋਂ ਬਾਹਰ ਜਾ ਕੇ ਵੀ ਲੋਕਾਂ ਦੀ ਸੇਵਾ ਕੀਤੀ ਲੋਕਾਂ ਦੇ ਨਾਲ ਖੜੇ ਦਿੰਗੇ ਇਸ ਤੋਂ ਬਿਨਾ ਪੈਸੇ ਵੀ ਦਿੱਤੇ ਨੇ ਬਹੁਤ ਸਾਰੀਆਂ ਸਮਾਜਿਕ ਗੈਰ ਸਮਾਜਿਕ ਬਹੁਤ ਸਾਰੀਆਂ ਰਾਜਦਿਕ ਪਾਰਟੀਆਂ ਉਹਨਾਂ ਨੇ ਵੀ ਆ ਕੇ ਪੰਜਾਬ ਦੇ ਲੋਕਾਂ ਦੀ ਮਾਂ ਬਾਹ ਫੜੀਆ ਔਰ ਮਦਦ ਹੁਣ ਵੀ ਕਰ ਰਹੇ ਨੇਗੇ ਕੰਟੀਨਿਊ ਜਾਰੀ ਆ ਪਰ ਲੈ ਕਿ ਅੱਜ ਕਾਂਗਰਸ ਪਾਰਟੀ ਨੇ ਆਪਣਾ ਲੋਕ ਵਿਰੋਧੀ ਚਿਹਰਾ ਪੰਜਾਬ ਵਿਰੋਧੀ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤਾਗਾ ਔਰ ਮਾਂਜੋਖ ਸੀਮ ਸਾਹਿਬ ਨੇ ਜਿਹੜਾ ਲੈਟਰ ਲਿਖਿਆ ਸੀਗਾ ਉਹਦੇ ਚ 60000 ਕਰੋੜ ਦਾ ਚੱਕਰ ਹੋਇਆ ਸੀਗਾ ਕਿਉਂਕਿ ਕਈ ਸਾਥੀ ਫਿਰ ਸ਼ਾਇਦ ਸੀਐਮ ਸਾਹਿਬ ਲੋਕ ਕਿਸੇ ਗੱਲ ਤੋਂ ਲੈ ਕੇ ਜਾਂ ਸਾਡੀ ਸਰਕਾਰ ਨੂੰ ਫਿਰ ਕਿਤੇ ਨਾ ਕਿਤੇ ਕ੍ਰਿਟਿਸਿਜ਼ਮ ਕਰਨਗੇ ਕਿ ਮੈਂ ਦੱਸ ਦਿਆਂ ਇਹਨਾਂ ਨੂੰ ਹਾਊਸ ਦੇ ਅੰਦਰ ਉਹ 60000 ਕਰੋੜ ਰੁਪਏ ਉਹ ਆ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ ਜਦੋਂ ਇੱਕ ਜਾਦਾ ਸ਼ੇਰੋ ਸ਼ੇਰੀ ਕਰਨ ਵਾਲੇ ਸਾਥੀ ਇਹਨਾਂ ਦੇ ਪੰਜਾਬ ਦੇ ਫਾਈਨੈਂਸ ਮਨਿਸਟਰ ਸੀਗੇ ਉਹਨਾਂ ਨੇ ਧਾਕੇ ਕੇਂਦਰ ਸਰਕਾਰ ਨੂੰ ਸਹਿਮਤੀ ਦਿੱਤੀ ਸੀ ਕਿਸ ਗੱਲ ਦੀ ਸਰ ਵਨ ਨੇਸ਼ਨ ਵਨ ਟੈਕਸ ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਦੇ ਉੱਤੇ ਮੋਰ ਲਾਈ ਸੀ ਕਿ ਅਸੀਂ ਦੇਸ਼ ਦੇ ਨਾਲ ਆ ਔਰ ਉਸ ਸਮੇਂ ਕੇਂਦਰ ਸਰਕਾਰ ਨੇ ਕਮਿਟ ਕੀਤਾ ਸੀਗਾ ਇਹ ਕਿ ਆ ਸੀਗਾ ਕਿ ਅਸੀਂ ਜਦ ਤੱਕ ਸਟੇਟ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ ਜਦ ਤੱਕ ਸਟੇਟਾਂ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ ਅਸੀਂ ਟੀਲ ਦੈਨ ਅਸੀਂ ਆਪਣਾ ਕੰਪਨਸੇਸ਼ਨ ਫਸ ਜਿਹੜਾ ਉਹ ਜਾਰੀ ਰੱਖਾਂਗੇ ਇਸ ਗੱਲ ਦੀ ਕਮਿਟਮੈਂਟ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਸੀ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਸੀ ਪਰ ਲੇਕਿਨ ਉਹ ਕੰਪਨਸੇਸ਼ਨ ਸੈਸ ਜਿਹੜਾ ਸਿਰਫ ਔਰ ਸਿਰਫ ਪਹਿਲੇ 5 ਸਾਲ ਮਿਲਿਆ ਔਰ ਪਹਿਲੇ 5 ਸਾਲ 17 ਤੋਂ ਲੈ ਕੇ 22 ਤੱਕ ਜਦੋਂ ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਉਹ ਕੰਪਨਸੇਸ਼ਨ ਸੈਸ ਮਿਲਦਾ ਰਿਹਾ ਉਸ ਤੋਂ ਬਾਅਦ ਉਸ ਸੈਸ ਦਾ ਭੋਗ ਪੈ ਗਿਆ ਕਿਉਂਕਿ ਜਦੋਂ ਦੁਬਾਰਾ ਰਿਵਿਊ ਦੀ ਗੱਲ ਹੋਈ ਤਾਂ ਉਸ ਕੰਪਨਸੇਸ਼ਨ ਸੈਸ ਦੇ ਗਰੁੱਪ ਆਫ ਮਿਨਿਸਟਰ ਦਾ ਮੈਂ ਵੀ ਮੈਂਬਰ ਸੀਗਾ ਰੇਟ ਰੈਸਨਲਾਈਜ਼ੇਸ਼ਨ ਕਮੇਟੀ ਦਾ ਇੱਕ ਦਿਨ ਲਈ ਮੈਂ ਨੂੰ ਮੈਂਬਰ ਬਣਾਇਆ ਗਿਆ ਸੀਗਾ ਔਰ ਦੋ ਤਿੰਨ ਹੋਰ ਕਮੇਟੀਆ ਦੇ ਮੈਂਬਰ ਬਣਾਇਆ ਗਿਆ ਸੀਗਾ ਪਰ ਲੇਕਿਨ ਜਦੋਂ ਯੂਨੀਅਨ ਗਵਰਨਮੈਂਟ ਦੀ ਪ੍ਰਪੋਜ਼ਲ ਆਉਂਦੀ ਆ ਜੀਐਸਟੀ ਕੌਂਸਲ ਚ ਤਾਂ ਤੁਰੰਤ ਪ੍ਰਭੁ ਜਿਹੜੀ ਆ ਪ੍ਰਵਾਨ ਹੋ ਜਾਂਦੀ ਆ ਹੁਣ ਜਿਹੜੀ ਰੇਟ ਲਾਗੂ ਹੋਏ ਨੇ ਪੰਜਾਬ ਤੇ ਜਿਹੜੇ ਪੰਜ ਸਲੈਬਾਂ ਤੋਂ ਤਿੰਨ ਸਲੈਬਾਂ ਬਣੀਆਂ ਨੇ ਕਹਿਣ ਨੂੰ ਤਾਂ ਚਾਰ ਤੋਂ ਦੋ ਬਣੀਆਂ ਨੇ ਮੈਂ ਇੱਥੇ ਵੀ ਕਰੈਕਟ ਕਰ ਦਿਆਂ ਚਾਰ ਤੋਂ ਦੋ ਨਹੀਂ ਸਰ ਉਹ ਪੰਜ ਸੀਗੀਆਂ 4 12 ਸੌਰੀ 5 12 18 ਤੇ 28 ਇੱਕ ਸਪੈਸ਼ਲ ਸੀਗੀ ਹੁਣ ਕੀ ਬਣ ਗਿਆ 5 ਤੇ 12 ਤੇ ਨਾਲ چالی اور تینک سپیشل سلاب لکھتی سو ایس پر سمرتن کیتا پر لیکن ایس دے نال بھی چھے ہزار جانا تھوڑا جا کہ جہی جی ایس ٹی لاگو ہوئی جب بان نیشن من ٹیکس کا فارمولا لاگو ہوا پنجاب جی نقصان پنجاب دا نقصان ہوا ایک لکھ گیارہ ہزار کروڑ روپے کا دو ہزار ستارہ تو لے کے ہوں تک پنجاب دا نقصان ہویا ایک لاکھ گیارہ ہزار کروڑ روپے دا پہلے پانچ سال کمپنسیشن نام کمپنسے سپیکر صاحب صرف اور صرف کاٹ ہزار کروڑ روپیہ کاٹ ہزار کروڑ روپئے دا کمپنسیشن ملیا پھر رمنگ اماؤنٹ تھے آج ہزار کروڑ روپیہ رمگ اماؤنٹ سی سینٹر بل بکایا پی اص این نے چلو ٹھیک آ ساری پرانی سرکار نے گل منی پر لیکن ਅੱਜ ਸਾਡਾ 50000 ਕਰੋੜ ਰੁਪਏ ਦਾ ਲਾਸ ਹੋਇਆ ਕਿਉਂਕਿ ਕਈ ਵਾਰ ਸਾਥੀ ਦਾ ਬੈ ਦੇਖਦਾ ਉਹਨਾਂ ਮੈਂ ట్ਵੀਟ ਦੇਖਦਾ ਨਾ ਪੜਦਾ ਉਹਨਾਂ ਇਹ ਕਹਿੰਦੇ ਨੇ ਜੀ 500 ਕਰੋੜ ਰੁਪਏ ਦੀ ਬੋਰਿੰਗ ਕਿਉਂ ਕਰ ਲਈ 200 ਕਰੋੜ ਰੁਪਏ ਕਿਉਂ ਲੈ ਲਿਆ ਭਰਾਵੋ ਇਹ ਤੁਹਾਡੀ ਕਨਸੈਂਟ ਦਿੱਤੀ ਹੋਈ ਆ ਤੁਸੀਂ ਸਹਿਮਤੀ ਦਿੱਤੀ ਹੋਈ ਆ ਕਿ ਅਸੀਂ ਦੇਸ਼ ਦੇ ਨਾਲ ਆ ਅਸੀਂ ਵੀ ਦੇਸ਼ ਦੇ ਨਾਲ ਆ ਪਰ ਲੇਕਿਨ ਉਹਦੇ ਕਰਕੇ ਜੋ ਰਜ਼ਾਨਾ ਜੋ ਘਾਟਾ ਪਿਆਗਾ ਉਹਦੇ ਬਾਰੇ ਵੀ ਸਾਨੂੰ ਸਾਰਾ ਸੋਚ ਲੈਣਾ ਚਾਹੀਦਾਗਾ ਸੋ 50000 ਕਰੋੜ ਰੁਪਏ ਦਾ ਮਾਨਯੋਗ ਸਪੀਕਰ ਸਾਹਿਬ ਹੁਣ ਤੱਕ ਘਾਟਾ ਅ ਡਿਊ ਟੂ ਜੀਐਸਟੀ ਪਿਆਗਾ ਜੇ ਪ੍ਰੀ ਜੀਐਸਟੀ ਰਜੀਮ ਹੁੰਦੀ ਜੇ ਪ੍ਰੀ ਜੀਐਸਟੀ ਰਜੀਮ ਹੁੰਦੀ ਤਾਂ ਮੈਂ ਸਮਝਦਾ ਸਾਨੂੰ ਕਟਾ ਨਹੀਂ ਪੈਣਾ ਸੀਗਾ ਸੋ ਹੁਣ ਵੀ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਦੀਆਂ ਕਿ ਅਸੀਂ ਮਿਲ ਕੇ ਗੱਲ ਕਰ ਲਈਏ ਔਰ ਜੋ ਡਾਟਾ ਲਗਾਤਾਰ ਕਿਉਂਕਿ ਅੰਕੜਾ ਵਧਦਾ ਜਾ ਰਿਹਾ ਹੈਗਾ ਅੰਕੜਾ ਲਗਾਤਾਰ ਨੁਕਸਾਨ ਦਾ ਵਧਦਾ ਜਾ ਰਿਹਾ ਹੈਗਾ ਕਿਤੇ ਡੀਸੈਟਿੰਗ ਹੋ ਰਹੀ ਆ ਕਿਤੇ ਮਕਾਨ ਸਤੇੜਾ ਆ ਰਹੀਆਂ ਨੇ ਕਿ ਸੀਐਮ ਸਾਹਿਬ ਲਗਾਤਾਰ ਅਪਰੋਚ ਕਰ ਰਹੇ ਨੇਗੇ ਪਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੱਕ ਚੁੜੇ ਹੋਏ ਮੁੱਖ ਮੰਤਰੀ ਨੂੰ ਮੌਕਾ ਦੇਣ ਦੀ ਬਜਾਏ ਇੱਕ ਜਿਹੜਾ ਨੋਮਿਨੇਟਡ ਵਿਅਕਤੀ ਆ ਪੰਜਾਬ ਦਾ ਰਾਜਪਾਲ ਉਹਨੂੰ ਮਿਲਣ ਨੂੰ ਤਰਜੀਹ ਦੇ ਰਹੇ ਨੇਗੇ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਪੰਜਾਬੀਅਤ ਨੂੰ ਪੰਜਾਬ ਦੇ ਕਿਸਾਨਾਂ ਨੂੰ ਦਿਲ ਤੋਂ ਨਫ਼ਰਤ ਕਰਦੀ ਆ ਮਾਨਯੋਗ ਸਪੀਕਰ ਸਾਹਿਬ ਤੁਸੀਂ ਵੀ ਜਾਣਦੇ ਹੋ ਸਾਰਾ ਹੌ ਜਾਣਦਾ ਜਦੋਂ ਤੈਨ ਕਾਲੇ ਕਾਨੂੰਨ ਆਏ ਸੀ ਜਦੋਂ ਤੈਨ ਬਲੈਕ ਲਾਜ਼ ਆਏ ਸੀ ਤਾਂ ਪੰਜਾਬ ਦੇ ਕਿਸਾਨ ਨੇ ਪੰਜਾਬ ਦੇ ਮਜ਼ਦੂਰ ਨੇ ਸਭ ਤੋਂ ਅੱਗੇ ਹੋ ਕੇ ਲੜਾਈ ਲੜੀ ਸੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਝੁਕਣਾ ਪਿਆ ਸੀਗਾ ਅੱਜ ਉਹੀ ਖੁੰਦਕ ਜਿਹੜੀ ਆ ਅੱਜ ਉਹੀ ਨਫ਼ਰਤ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੱਜਾ ਪ੍ਰਤੀਪਾਲ ਕੇ ਬੈਠੇ ਨੇ ਇਹੀ ਕਾਰਨਾਂ ਕਿ ਸਿਰਫ ਅਨਾਉਂਸ ਕਰਕੇ ਅਜੇ ਤੱਕ ਇੱਕ ਪੈਸਾ ਨਹੀਂ ਆਇਆ ਇਹ ਸਾਥੀ ਕਹਿ ਰਹੇ ਨੇ ਕਿ ਪੈਸਾ ਦੇ ਦਿਓ ਅਸੀਂ ਤਾਂ ਮੈਂ ਦੱਸਣਾ ਚਾਹੁੰਦਾ ਹਾਂ ਹਾਊਸ ਨੂੰ ਕਿ ਹੁਣ ਤੱਕ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇਗੇ ਉਹਨਾਂ ਲਗਭਗ 59 ਉਹਨਾਂ ਪਰਿਵਾਰਾਂ ਨੂੰ ਅਸੀਂ ਜਿਹੜੀ ਆ مالی ਮਦਦ ਆਲਰੇਡੀ ਮਾਨਯੋਗ ਸੀਐਮ ਸਾਹਿਬ ਨੇ ਜਾਰੀ ਕਰ ਦਿੱਤੀ ਆ ਅਸੀਂ ਉਹ ਪੈਸੇ ਜਿਹੜੇ ਨੇ ਦੇ ਚੁੱਕੇ ਆਗੇ ਔਰ ਜਿੱਦਾਂ ਜਿੱਦਾਂ ਗਰਦਾਬਰੀ ਹੋ ਰਹੀ ਆ ਔਰ ਜਿੱਦਾਂ ਜਿੱਦਾਂ ਸਾਡੇ ਅਧਿਕਾਰੀ ਜਿਹੜੇ ਨੇਗੇ ਉਹ ਅਸੈਸਮੈਂਟ ਭੇਜ ਰਹੇ ਨੇਗੇ ਪੈਸੇ ਜਾ ਰਹੇ ਨੇਗੇ ਪਰ ਲੇਕਿਨ ਅਸੀਂ ਬੜਾ ਮੈਂ ਵਿਸ਼ਵਾਸ ਦਵਾਉਣਾਗਾ ਇੱਕ ਇੱਕ ਪੈਸਾ ਜਿਹੜਾਗਾ ਪੰਜਾਬ ਦਾ ਜਿੱਥੋਂ ਵੀ ਆ ਰਿਹਾਗਾ ਉਹ ਹਰ ਪੀੜਤਾ ਦੀ ਮਦਦ ਲਈ ਲਾਇਆ ਜਾਊਗਾ ਇੱਕ ਵੀ ਪੈਸੇ ਦੀ ਕਿਸੇ ਵੀ ਕਿਸਮ ਦੀ ਨਾ ਕਿਸੇ ਅਧਿਕਾਰੀ ਦਦਾ ਕਿਸੇ ਹੋਰ ਵਿਅਕਤੀ ਨੂੰ ਐਮਬੈਸਡਰਮੈਂਟ ਕਰਨ ਦੀ ਬਿਲਕੁਲ ਆਗਿਆ ਨਹੀਂ ਦਿੱਤੀ ਜਾਊਗੀ ਬਲਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਖੁਦ ਇਸ ਗੱਲ ਤੇ ਨਜ਼ਰ ਰੱਖ ਲੈਣੇ ਕਿ ਇੱਕ ਪੈਸਾ ਜਿਹੜਾ ਉਹ ਲੋਕਾਂ ਦੇ ਲੱਗਣਾ ਚਾਹੀਦਾ ਪਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ ਮੈਂ ਜ਼ਿਆਦਾ ਸਮਾਂ ਨਹੀਂ ਲਾਉਂਗਾ ਕਿ ਬਹੁਤ ਸਾਰੇ ਸਾਥੀਆਂ ਨੇ ਬੋਲਣਾਗਾ ਕਿ ਦੇਸ਼ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਆ ਦੀ ਸਰਕਾਰ ਆ ਉਹ ਅਫਗਾਨਿਸਤਾਨ ਦੀ ਮਦਦ ਲਈ ਤਾਂ ਚੰਦ ਮਿੰਟਾਂ ਸਾਹਮਣੇ ਆਉਂਦੀ ਆ ਪਰ ਸਾਡੇ ਲਈ ਜੇ 1 ਮਹੀਨੇ ਬਾਅਦ ਵੀ ਆਏ ਤਾਂ ਵੀ 1600 ਕਰੋੜ ਰੁਪਏ ਉਹ ਵੀ ਹਜੇ ਤੱਕ ਦਿੱਤਾ ਨਹੀਂ ਸੋ ਮੈਂ ਜੋ ਨਿੰਦਾ ਪ੍ਰਸਤਾਵ ਮਾਨਯੋਗ ਸਾਡੇ ਕੈਬਨਟ ਦੇ ਕਲੀਗ ਵਰਿੰਦਰ ਗੋਲਜੀ ਨੇ ਪੇਸ਼ ਕੀਤਾਗਾ ਮੈਂ ਦੀ ਤਾਇਦ ਕਰਦਾਗਾ ਮੈਂ ਦੀ ਇੰਡੋਰਸ ਕਰਦਾਗਾ ਮੈਂ ਸਮਝਦਾਗਾ ਅੱਜ ਦੇਸ਼ ਨੂੰ ਦੱਸਾਂ ਦੀ ਲੋੜ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਟੇਟਾਂ ਦੀ ਇਕਨਮੀ ਨੂੰ ਡੀਸਟੈਬਲਾਈਜ਼ ਕਰਨਾ ਚਾਹੁੰਦੀ ਆ ਉਹ ਫੈਡਰਲ ਸਟਰਕਚਰ ਨੂੰ ਤੋੜਨਾ ਚਾਹੁੰਦੀ ਆ ਉਹ ਚਾਹੁੰਦੀ ਆ ਕਿ ਸਟੇਟਾਂ ਦੀ ਇਕਨੋਮੀ ਜਿਹੜੀ ਆ ਉਹ ਟੁੱਟ ਜਵੇ ਔਰ ਸਟੇਟ ਜਿਹੜੇ ਨੇ ਕਿ ਉਹ ਮੁੱਢੇ-ਮੁੱਢਕ ਜਾਣ ਔਰ ਸਟੇਟ ਜਿਹੜੇ ਨੇ ਕਿ ਉਥੇ ਗੋਡੇ ਟੇਕ ਦੇਣ ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ ਨਾ ਕਿ ਇਸ ਤਰ੍ਹਾਂ ਲੜਨ ਦੀ ਬਜਾਏ ਕਿਉਂਕਿ ਮੈਂ ਦੇਖ ਰਿਹਾ ਸੀਗਾ ਸਾਥੀ ਲੜਨ ਛੇੜਾ ਤਰਜੀਹ ਦਿੰਦੇ ਨੇ ਸਾਥ ਦੇਣ ਦੀ ਬਜਾਏ ਇਹ ਕਾਮਨ ਕਾਜ ਆ ਜਾਈ ਮੈਂ ਕਾਂਗਰਸ ਨੂੰ ਫੇਰ ਕਹਿਣਾ ਤੁਸੀਂ ਆਪਣੇ ओरिजिनल ਰੂਪ ਚ ਆ ਜਾਓ ਥੋੜਾ ਜਿਹਾ ਭਾਰਤੀ ਜਨਤਾ ਪਾਰਟੀ ਦਾ ਖਹਿੜਾ ਛੱਡ ਦਿਓ ਘੰਟੇ ਲਈ ਤੁਸੀਂ ਕਾਂਟੇ ਲਈ ਸਾਥ ਦੇ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਪੰਜਾਬੀਆਂ ਨੂੰ ਦੇਸ਼ ਨੂੰ ਦੇਸ਼ ਨੂੰ ਜਿਹੜਾ ਅਸੀਂ ਮੈਸੇਜ ਦੇ ਸਕੀਏ ਕਿ ਪੰਜਾਬ ਜਿਹੜਾ ਉਹ ਯੂਨਾਈਟ ਆ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਥੈਂਕ ਯੂ ਉਹ ਮੈਂ ਤੁਸੀਂ ਬੈਠੋ ਉਹਨਾਂ ਨੇ ਆਪਦੀ ਗੱਲ ਕਹਿ ਲਈ ਹੈ ਮੰਤਰੀ ਜੀ ਕੀ ਭਾਈ ਦੇਖੋ ਮਿਕਾ ਸਾਹਿਬ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ ਕਿਉਂਕਿ ਦੇਸ਼ ਦੇ ਪ੍ਰਧਾਨ ਸਾਹਿਬ ਲਾਰੇ ਦੇ ਕਾਰਡ ਨਾ ਕੀਤੇ ਜਾਣ ਹਮੇਸ਼ਾ ਹੀ ਝੂਠ ਬੋਲਣ ਦੇ ਮਾਰਨਗੇ ਮੈਂ ਸਾਰੇ ਮਾਣਯੋਗ ਮੈਂਬਰਸ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ ਦੇਖੋ ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ ਮੋਦੀ ਜੀ ਨੂੰ 1600 ਕਰੋੜ ਰੁਪਿਆ ਦਾ ਦੇ ਦੇਣਾ ਚਾਹੀਦਾ ਇਹ ਜਿਹੜਾ ਜੁਮਲਾ ਲਈ ਚਾਹੀਦਾ ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ ਪਰ ਤੁਸੀਂ ਉੱਥੇ ਚੱਲ ਕੇ ਬੈਠੋ ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ ਭਾਵੇਂ ਟ੍ਰੈਜਰੀ ਹੋਵੇ ਭਾਵੇਂ ਆਪੋਜੀਸ਼ਨ ਹੋਵੇ ਸਾਰੇ ਮੈਂਬਰ ਸਹਿਮਤ ਨੇ ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ ਮੈਂ ਸਦਨ ਦੇ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਹੈ ਕਿ ਆਪਣੇ ਆਪਣੀ ਜਗ੍ਹਾ ਤੇ ਜਾ ਕੇ ਬੈਠਣ ਮੈਂ ਸਾਰੇ ਸਤਕਾਰਯੋਗ ਮੈਂਬਰਾਂ ਦੀਆਂ ਭਾਵਨਾਵਾਂ ਨਾਲ ਸਹਿਮਤ ਹਾਂ ਪਰ ਮੈਂ ਬੇਨਤੀ ਕਰਦਾ ਹੈ ਕਿ ਆਪਾਂ ਵਿਧਾਨ ਸਭਾ ਦਾ ਜਿਹੜਾ ਹੈ ਇਹ ਕਾਰਵਾਈ ਨੂੰ ਚਲਾਈ ਰੱਖੀਏ ਸਾਰੇ ਸਤਕਾਰਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ ਆਪਣੀ ਆਪਣੀ ਜਗ੍ਹਾ ਤੇ ਜਾਓ ਸਾਰੇ ਮੈਂਬਰਸੇ ਬਾਦ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਇਹਦਾ ਸਹਿਮਤ ਹਾਂ ਇਸ ਮੰਗ ਨਾਲ ਮੈਂ ਵੀ ਸਹਿਮਤ ਹਾਂ ਸਾਰੇ ਸਹਿਮਤ ਨੇ ਹਾਉ ਸਾਰਾ ਸਹਿਮਤ ਹੈ ਪਰ ਆਪਾਂ ਕਾਰਵਾਈ ਚੱਲਣੀ ਹੈ ਸਦਨ ਨਹੀਂ ਚਲੇਗੀ 20 ਮਿੰਟ ਲਈ ਸਗਤ ਕੀਤਾ ਜਾਂਦਾ ਹੈ